ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ।
ਮੇਰਾ ਨਾਮ ਭਾਜੀ ਵਿਜੇ ਕੁਮਾਰ ਹੈ।
ਕਿੱਥੋਂ ਦੇ ਰਹਿਣ ਵਾਲੇ ਜੇ?
ਮੈਂ ਸਰ ਮੇਹਰ ਸਿੰਘ ਸਕੂਲ ਅਲੀ ਗਲੀ ਮਹੱਲਾ ਨਾਨਕਸਰ।
ਕੀ ਗੱਲ ਹੋਈ ਜੀ?
ਸਰ, ਮੇਰੇ ਮੁੰਡੇ ਦੀ ਰਾਤ ਡੈਥ ਹੋਈ ਆ, ਠੀਕ ਹੈ ਜੀ।
ਉਹ ਛੱਡ ਦੇ, ਉਹਨੇ ਫੜਿਆ।
ਜਿਹੜੇ ਬੰਦਿਆਂ ਨੇ ਉਹਦੇ ਮੁੰਡੇ ਨੇ ਟੀਕਾ ਲਾਇਆ ਵਾ, ਠੀਕ ਹੈ ਜੀ, ਮੈਂ ਤਾਂ ਬਾਈ ਨੇ ਨਾਂ ਲਿਖਾਇਆ ਸੀ, ਮੈਨੂੰ ਪੰਜਾਬ ਪੁਲਿਸ ਕਹਿ ਰਹੀ ਸੀ ਕਿ ਉਹਦਾ ਨਾਂ ਵਿੱਚ ਆਏਗਾ ਜੀ, ਠੀਕ ਹੈ ਜੀ।
ਓਏ ਚੁੱਪ ਕਰੋ ਇੱਕ ਮਿੰਟ।
ਹੁਣ ਸਰ ਉਹਦਾ ਕੋਈ ਨਾਂ ਨਹੀਂ ਵਿੱਚ ਹੈਗਾ ਜੇ, ਠੀਕ ਹੈ ਜੀ। ਜਿਹੜੇ ਮੁੰਡੇ ਦੋ ਥਾਣੇ ਫੜੇ ਆ, ਉਹਨਾਂ ਸਰ ਆਪਣੇ ਮੂੰਹੋਂ ਕਿਹਾ ਵਾ, ਠੀਕ ਹੈ ਜੀ, ਕਿ ਆਹ ਬੰਦੇ ਨੇ ਇਹਦੇ ਰਾਤ ਜ਼ਹਿਰੀਲਾ ਟੀਕਾ ਲਾਇਆ, ਠੀਕ ਹੈ ਜੀ, ਜ਼ਬਰਦਸਤੀ ਟੀਕਾ ਲਾਇਆ ਵਾ, ਪਰ ਸਰ ਉਹਦਾ ਰਿਪੋਰਟ 'ਚ ਨਾਂ ਕਿਸੇ ਦਾ ਨਹੀਂ ਹੈਗਾ ਜੀ।
ਜ਼ਬਰਦਸਤ।
ਕਿੰਨੇ ਬੰਦਿਆਂ ਨਾਮ ਲਿਖਾਏ ਆ?
ਚਾਰ ਬੰਦੇ ਦੇ ਸਰ।
ਕੋਈ ਕਾਰਵਾਈ ਨਹੀਂ ਹੋਈ?
ਕੋਈ ਕਰ ਸਰ ਉਹਨਾਂ ਦਾ ਨਾਂ ਹੀ ਨਹੀਂ ਵਿੱਚ ਹੈਗਾ ਐਫ ਆਰ ਆਈ 'ਚ।
ਅਗਲਾ ਐਕਸ਼ਨ ਕੀ ਤੁਹਾਡਾ ਹੁਣ?
ਅਗਲਾ ਐਕਸ਼ਨ ਸਰ ਇਨਸਾਫ ਮੰਗਦੇ ਅਸੀਂ,
ਇਨਸਾਫ ਚਾਹੀਦਾ ਸਾਨੂੰ।
ਤੇ ਉਹਨਾਂ ਬੰਦਿਆਂ ਦੇ ਵਿਰੁੱਧ ਜਿਹੜਾ ਵਾ ਅਹ ਲਿਖਿਆ ਜਾਵੇ।
ਠੀਕ ਹੈ ਸਰ। ਉਹਨਾਂ ਦੇ ਉਹਨਾਂ ਦੇ ਨਾਂ ਆਉਣੇ ਚਾਹੀਦੇ ਆ। ਫੋਟੋ ਜਿਹੜੀ ਮੈਨੂੰ ਹੁਣ ਵਿਖਾਈ, ਉਹਨਾਂ ਉੱਤੇ ਇਹੋ ਲਿਖਿਆ ਵਾ ਕਿ ਮੇਰੇ ਵੱਲੋਂ ਜਿਹੜੀ ਮੈਂ ਰਿਪੋਰਟ ਲਿਖਾਈ ਆ ਕਿ ਸਾਨੂੰ ਕਿਸੇ ਬੰਦੇ ਤੇ ਕੋਈ ਸ਼ੱਕ ਨਹੀਂ ਹੈਗਾ, ਜਦੋਂ ਕਿ ਸਰ ਮੈਂ ਉਹਨਾਂ ਨੂੰ ਸਵੇਰੇ ਸਾਰਾ ਪ੍ਰੂਫ ਕਰਤਾ ਵਾ ਕਿ ਆਹ ਬੰਦੇ ਨੇ ਮੇਰੇ ਮੁੰਡੇ ਨੂੰ ਮਾਰਿਆ ਜੇ, ਠੀਕ ਹੈ ਜੀ। ਮੈਨੂੰ ਕਹਿੰਦੇ ਸੀ ਆਪਾਂ ਨਾਲ ਲਿਖ ਦਾਂਗੇ, ਪਰ ਉਹਨਾਂ ਕੁਝ ਨਹੀਂ ਜੀ ਲਿਖਿਆ, ਸਾਈਨ ਨਹੀਂ ਹੈਗੇ ਸਰ
ਚਲੋ।
ਉਹ ਕਿੱਥੇ ਆ?
ਇਹਨਾਂ ਕੋਈ।
ਉਹ ਦਿੱਤੀ ਨਹੀਂ ਕਾਪੀ ਇਹਨਾਂ ਨੇ।
ਉਹਨਾਂ ਕੋਈ ਕਾਪੀ ਨਹੀਂ ਦਿੱਤੀ, ਐਫ I R ਦੀ ਕਾਪੀ ਨਹੀਂ ਦਿੱਤੀ, ਮੰਗੀ ਗਈ ਉਹਨਾਂ ਨੂੰ।
ਸਰ ਜਿਹੜੀ ਜਿਹੜੀ ਮੈਂ ਰਿਪੋਰਟ ਲਿਖਾ ਕੇ ਆਇਆ ਮੈਂ ਬਾਹਰੋਂ ਸਰ, ਠੀਕ ਹੈ ਜੀ, ਉਹ ਰਿਪੋਰਟ ਉਹ ਹੈਗੀ ਨਹੀਂ ਆ।
ਸਵੇਰ ਦੇ ਸਵੇਰ ਦੇ ਮੰਗਣੇ ਦਿੱਤੇ ਨਹੀਂ ਗਏ। ਸਾਡਾ ਮਨਜੀਤ ਸਿੰਘ ਨਾਂ ਜੀ, ਸਾਡਾ ਅੱਠ ਨੰਬਰ ਵਾਰਡ ਆ ਤੇ ਸਾਡੇ ਮਹੱਲੇ 'ਚ ਹੀ ਸਾਡੀ ਰਹਿੰਦਾ, ਇਹ ਸਾਡਾ ਭਰਾ ਹੀ ਲੱਗਦਾ ਵਾ ਬਲਾਦਰੀ ਚੋਂ।
ਕਿਹੜਾ ਮਹੱਲਾ ਜੇ, ਕਿਹੜਾ ਏਰੀਆ ਜੇ?
ਤੇ ਇਹਦੇ ਇਸ ਤਰ੍ਹਾਂ ਦਾ ਸਵੇਰੇ ਮੁੰਡੇ ਨਾਲ ਇਹਨਾਂ ਨੂੰ ਫੋਨ ਆਇਆ ਵੀ ਆਹ ਗੱਲ ਹੋਈ ਹੈ, ਮੁੰਡਾ ਤੁਹਾਡਾ ਉੱਥੇ ਪਿਆ ਵਾ। ਤੇ ਇਹ ਜਾ ਕੇ ਵੇਖਿਆ ਜਦੋਂ ਜਾ ਕੇ, ਤੇ ਇਹਨਾਂ ਨੇ ਦੱਸਿਆ ਜਾ ਕੇ ਵੀ ਇਸ ਤਰ੍ਹਾਂ ਮੁੰਡੇ ਦੀ ਲਾਸ਼ ਮਿਲੀ ਆ। ਤੇ ਜੋ ਪ੍ਰਸ਼ਾਸਨ ਕੋਲ ਗਏ ਆ, ਪੁਲਿਸ ਪ੍ਰਸ਼ਾਸਨ ਕੋਲ ਉਹਨਾਂ ਰਿਪੋਰਟ ਲਿਖਾਈ ਆਪਣੀ, ਉਹਨਾਂ ਸਾਰੇ ਬੰਦਿਆਂ ਦੇ ਨਾਂ ਲਿਖਾਏ ਆ ਤੇ ਇਹਨਾਂ ਨੇ ਸਵੇਰ ਦੀ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਸਗੋਂ ਇਹਨਾਂ ਨੂੰ ਸਾਨੂੰ ਕਹਿੰਦੇ ਪਏ ਆ ਕਿ ਇਹ ਤੁਸੀਂ ਉਹ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਦਿੱਤੀ ਹੈ ਕਿ ਸਾਨੂੰ ਇਹਨਾਂ ਦੇ ਕੋਈ ਸ਼ੱਕ ਨਹੀਂ ਆ। ਤੇ ਹੁਣ ਜਿਹੜਾ ਬਿਆਨ ਦਿੱਤੇ ਉਹਨਾਂ ਨਾਂ ਇਹਨਾਂ ਨੂੰ ਕੋਈ ਕਾਪੀ ਮਿਲੀ ਹੈ ਉਹਨਾਂ ਦੀ ਤੇ ਨਾ ਉਹਨਾਂ ਚੋਂ ਬੰਦੇ ਦੇ ਪਰਚਾ ਦਰਜ ਹੋਵੇ ਤੇ ਉਹਨਾਂ ਨੂੰ ਇਨਸਾਫ ਮਿਲੇ।
ਉਹ ਚੌਂ ਬੰਦਿਆਂ ਦੇ ਪਰਚਾ ਹੋਣਾ ਚਾਹੀਦਾ, ਪਰਚਾ ਹੋਣਾ ਚਾਹੀਦਾ ਚੌਂ ਬੰਦਿਆਂ।
ਕੀਤੀ ਜਾਊਗੀ। ਹੁਣ ਇਹਨਾਂ ਦਰਖਾਸਤ ਕੀਤੀ ਹੈ।
ਮੈਡਮ, ਧਰਨਾ ਲਾ ਕੇ ਬੈਠੇ ਆ, ਸਵੇਰ ਦਾ ਕਹਿ ਰਹੇ ਵੀ ਨਾਲ ਖਾਏ ਚਾਰ ਬੰਦੇ।
ਨਹੀਂ, ਸ- ਸਵੇਰ ਦੇ ਨਹੀਂ ਕਹਿ ਰਹੇ, ਇਹਨਾਂ ਨੇ ਹੁਣੇ ਜੋ ਕੀਤੀ ਆ, ਜੋ ਉਹਨਾਂ ਨੇ ਦਰਖਾਸਤ ਦਿੱਤੀ, ਉਹਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਉਹ ਤੇ ਜਿਹੜੇ ਨਾਮ ਆਏ।
ਉਹਨਾਂ ਨਾਲ
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਮੈਡਮ, ਬਾਈ ਨੇਮ ਪਰਚਾ ਰਹੂਗਾ ਕਿ ਇੱਕ ਸੌ?
ਜੋ ਇਹਨਾਂ ਦੀ ਦਰਖਾਸਤ ਆ, ਉਹਨਾਂ ਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ, ਜੋ ਇਹਨਾਂ ਨੇ ਦਰਖਾਸਤ ਦਿੱਤੀ ਆ।